ਪਰ ਅੱਜ ਦੀ ਵਿਸ਼ੇਸ਼ ਗੱਲ ਇਹ ਵੀ ਹੈ ਨਾਲ ਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਿੰਦ ਦੀ ਚਾਦਰ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾਂ ਦਾ ਵੀ ਮਨਾ ਰਹੇ ਹਨ। ਉਹਦੇ ਸੰਬੰਧ ਵਿੱਚ ਧਾਰਮਿਕ ਤੌਰ ਤੇ ਬਾਈ ਜੀ ਬਲਦੇਵ ਸਿੰਘ ਹੋਰੀਂ, ਦਾਸ, ਸਾਰੇ ਮੈਨੇਜਰ ਸਭ ਹੀ ਇਕੱਠੇ ਹੋਏ ਤੇ ਜਿਹਦੇ ਵਿੱਚ ਉਹ ਸਾਰੀਆਂ ਜਿਹੜੀਆਂ ਚੱਲ ਰਹੀਆਂ ਨੇ ਗਤੀਵਿਧੀਆਂ ਗੁਰੂ ਮਹਾਰਾਜ ਦੇ ਬਹੁਤ ਵੱਡੇ ਪਰਉਪਕਾਰ ਨੇ, ਤੇ ਜਿਸ ਕਰਕੇ ਉਹ ਸਾਰੇ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਤੇ ਆਪਾਂ ਵੀ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਰੇ ਇਕੱਤਰ ਹੋਏ। ਦੂਸਰੀ ਗੱਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੈ, ਉਹ ਤੁਹਾਡੇ ਸਾਹਮਣੇ ਹੀ ਹੈ ਵੀ ਸਾਰੀਆਂ ਜਦੋਂ ਦੀਆਂ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਸਰਕਾਰਾਂ ਦੇ ਵਿੱਚ, ਉਸ ਤੋਂ ਬਾਅਦ ਲੇਖਾ ਜੋਖਾ ਜਿਹੜਾ ਉਹ ਸੰਗਤਾਂ ਨੇ ਕਰਨਾ ਹੁੰਦਾ। ਹੁਣ ਦੁਬਾਰਾ ਜਿੱਥੇ ਵੀ ਜਾਂਦੇ ਹਾਂ, ਸੰਗਤਾਂ ਜੁੜਦੀਆਂ ਨੇ, ਮਾਣ ਦਿੰਦੀਆਂ ਨੇ, ਤੇ ਇਸ ਕਰਕੇ ਮੈਂ ਸਮਝਦਾ ਵੀ ਦੁਬਾਰਾ ਫੇਰ ਲੋਕਾਂ ਦਾ ਜਿਹੜਾ ਆਪਣਾ ਮੁਹਾਂਦਰਾ ਹੈ ਜਾਂ ਲੋਕਾਂ ਜਿਹੜਾ ਆਪਣੀ ਦਿਲੀ ਮਨੋ ਤਮੰਨਾ ਹੈ, ਉਹ ਇੱਧਰ ਨੂੰ ਜੁੜੀ ਹੋਈ ਹੈ ਕਿ ਜਿੰਨੇ ਕਾਰਜ ਰੁਕੇ ਨੇ ਤੇ ਉਹਨਾਂ ਨੂੰ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਵੱਲ ਸਾਰੇ ਉਮੜੇ।
ਅੱਛਾ ਉਹ ਵੀ ਇੱਕ ਮੈਨੂੰ ਦੱਸੋ ਵੀ ਆਪਾਂ ਹੁਣ ਕਾ- ਇਹ ਅਕਾਲੀ ਦਲ ਦੀ ਮਜ਼ਬੂਤੀ ਮਜ਼ਬੂ- ਆਪਣੀ ਮਜ਼ਬੂਤੀ ਵਾਸਤੇ ਉਹ ਆਪਾਂ ਕੀ ਕੰਮ ਕਦਮ ਉਠਾ ਰਹੇ ਹਾਂ?
ਦੇਖੋ, ਵਰਕਰ ਤਾਂ ਜਿਹੜੇ ਹੁੰਦੇ ਨੇ ਨਾ, ਉਹ ਹਮੇਸ਼ਾ ਹੀ ਤਿਆਰ ਬਰ ਤਿਆਰ ਰਹਿੰਦੇ ਨੇ। ਉਹ ਕਮੀਆਂ ਪੇਸ਼ੀਆਂ ਜਦੋਂ ਆ ਜਾਂਦੀਆਂ ਨੇ ਤੇ ਉਹਨੂੰ ਠੀਕ ਕਰਨ ਵਾਸਤੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਤੇ ਮੇਰਾ ਖਿਆਲ ਆ ਵੀ ਕੋਈ ਕਮੀ ਨਹੀਂ, ਵਰਕਰਾਂ ਨੂੰ ਉਠਾਉਣ ਦੀ ਲੋੜ ਹੈ, ਵਰਕਰ ਤਿਆਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਥੋਂ ਮਾਨਯੋਗ ਬਾਬਾ ਜੀ ਨੇ, ਸੰਤ ਬਲਵੀਰ ਸਿੰਘ ਘੁੰਨਸ ਸਾਹਿਬ, ਜਿਹੜੇ ਮੈਂਬਰ ਹੈ ਸ਼੍ਰੋਮਣੀ ਕਮੇਟੀ ਦੇ, ਹਲਕੇ ਤੋਂ ਬੜਾ ਮਾਣ ਦਿੱਤਾ, ਤੁਸੀਂ ਸਾਰਿਆਂ ਨੂੰ ਪਤਾ, ਪ੍ਰੈਸ ਨੂੰ। ਉਹਨਾਂ ਨੇ ਖੁਲਾਸਾ ਕੀਤਾ ਵੀ ਮਜ਼ਬੂਤੀ ਵਾਸਤੇ ਕੀ ਕਰਨਾ। ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਸਾਨੂੰ ਕਿਹਾ ਵੀ ਅਸੀਂ ਧਾਰਮਿਕ ਹਾਂ ਦੋਨੋਂ, ਜਾਂ ਮੈਂਬਰ ਸ਼੍ਰੋਮਣੀ ਕਮੇਟੀ ਕੋਈ ਵੀ ਧਾਰਮਿਕ ਹੈ, ਸ਼ਾਇਦ ਉੱਥੇ ਤੁਸੀਂ ਧਿਆਨ ਦਿੱਤਾ ਹੋਵੇ, ਮੈਂ ਦੋਨੋਂ ਮੈਨੇਜਰਾਂ ਨੂੰ ਇਹ ਗੱਲ ਕਹੀ ਹੈ ਵੀ ਇਹ ਕੰਮ ਕਰਨਾ ਪੋਲੀਟੀਕਲ ਬੰਦਿਆਂ ਦਾ, ਤੁਸੀਂ ਦੋਨੋਂ ਮੈਨੇਜਰ ਰਲ ਕੇ ਉਹ ਕੰਮ ਕਰੋ ਜਿਹਦੇ ਨਾਲ ਕੌਮ ਦੀ ਸੇਵਾ ਹੋਵੇ, ਲੋਕ ਤੁਹਾਨੂੰ ਕਹਿਣ ਵੀ ਚੰਗਾ ਕਰਦੇ ਆ, ਹਨਾ। ਇਹ ਆਪਾਂ ਕਰ ਰਹੇ ਹਾਂ। ਦੂਜੀ ਗੱਲ ਜੀ ਦੇਖੋ, ਜਿਹੜਾ ਮਾਨ ਤਾਨ ਬਖਸ਼ਿਆ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਇਹ ਹਲਕੇ ਦੇ ਨੇ ਬੰਦੇ, ਰਾਹੀ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ, ਵਰਕਿੰਗ ਮੈਂਬਰ ਬਾਬਾ ਜੀ ਦਾ ਮੈਂ ਜ਼ਿਕਰ ਕੀਤਾ, ਸੀਨੀਅਰ ਮੀਤ ਪ੍ਰਧਾਨ ਵੀਰਿੰਦਰ ਸਿੰਘ ਜੈਲਦਾਰ ਵਰਕਿੰਗ ਮੈਂਬਰ, ਉਹਨਾਂ ਦਾ ਬ੍ਰਦਰ ਜਾਤੀ ਵਰਕਿੰਗ ਮੈਂਬਰ, ਤੇ ਬੀਬੀ ਬੇਅੰਤ ਕੌਰ ਉਹ ਵੀ ਵਰਕਿੰਗ ਮੈਂਬਰ, ਤੇ ਜਿਹੜਾ ਹੈ ਮੁੰਡਾ ਬਿੱਟੂ ਦੀਵਾਨਾ ਜੀ, ਉਹਨੂੰ ਵੀ ਜ਼ਿਲ੍ਹੇ ਦਾ ਜਿਹੜਾ ਸ਼ਹਿਰੀ ਮੀਤ ਪ੍ਰਧਾਨ ਬਣਾਇਆ ਜੀ। ਉਹਨਾਂ ਦਾ ਸਤਿਕਾਰ ਕਰਨ ਵਾਸਤੇ ਜਿਵੇਂ ਸਾਰੇ ਮੇਰੇ ਕੋਲੇ ਜੈਲ ਹੋਰੀਂ ਖੜੇ ਆ, ਮੇਰੇ ਨਾਲ ਡਾਕਟਰ ਰਾਣੂ ਖੜਾ, ਹੋਰ ਮੇਰੇ ਮਗਰ ਮੂਹਰੇ ਤੇ ਸਾਰੇ ਸਾਡੇ ਸੱਜਣ ਖੜੇ ਹਲਕੇ ਦੇ, ਪਿੱਛੇ ਵੀ ਬਹੁਤ ਵੱਡੀ ਗਿਣਤੀ ਸੰਗਤ, ਇਹ ਉਹਨਾਂ ਵੱਲੋਂ ਤੇ ਅਸੀਂ ਆਪਦੇ ਵੱਲੋਂ ਉਹਨਾਂ ਦਾ ਬੁਲਾ ਕੇ ਮਾਣ ਕੀਤਾ। ਮੇਰੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਕਰੇ ਕੌਮ ਨੂੰ, ਪਾਰਟੀ ਨੂੰ, ਪੰਜਾਬ ਦਾ ਭਲਾ ਹੋਵੇ, ਧਰਮ ਦੀ ਗੱਲ ਚੱਲੇ, ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ ਦੂਰ ਹੋਵੇ, ਸਰਕਾਰ ਦਾ ਵੀ ਫਰਜ਼ ਬਣਦਾ ਉਹ ਵੀ ਕਰੇ।
ਤੇ ਤਿੰਨ ਸੌ ਜਿਹੜੀ ਸ- ਮਹਾਰਾਜ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ, ਉਹਦੇ ਲਈ ਮੇਰੀ ਬੇਨਤੀ ਹੈ, ਮਤਭੇਦ ਭੁਲਾ ਕੇ ਸਾਰੇ ਇਕੱਠੇ ਹੋ ਕੇ ਉਹਨੂੰ ਧੂਮ-ਧਾਮ ਨਾਲ ਮਨਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਇੱਕ ਪਿਛਲੀ ਸਰਕਾਰ ਨੇ ਤੁਹਾਨੂੰ ਵੀ ਪਤਾ ਵੀ ਕੋਈ ਖਾਸ ਕੰਮ ਨਹੀਂ ਕੀਤਾ, ਉਹਦੇ ਲਈ ਤੁਸੀਂ ਉਹਦਾ ਲਾਹਾ ਲੈ ਰਹੇ ਹੋ, ਅਕਾਲੀ ਦਲ ਕੀ ਲਾਹਾ ਲੈ ਰਹੀ ਹੈ ਇਸ ਕੰਮ?
ਨਹੀਂ, ਅਸੀਂ ਉਹਨਾਂ ਦੀ ਨਾਕਾਮੀ ਦਾ ਲਾਹਾ ਨਹੀਂ ਲੈ ਰਹੇ। ਅਸੀਂ ਲੋਕਾਂ ਦੇ ਵਿੱਚ ਜਿਹੜੇ ਦਸ ਸਾਲ ਸਾਡੀ ਸਰਕਾਰ ਰਹੀ, ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੀ ਪੰਜਾਬ ਦੀ ਸੇਵਾ ਕੀਤੀ ਲੋਕਾਂ ਦੀ, ਉਹ ਦਸ ਸਾਲਾਂ ਦੇ ਦੌਰਾਨ ਅਸੀਂ ਉਹ ਲੋਕ ਆਪ ਤੁਲਨਾ ਕਰ ਰਹੇ ਨੇ ਵੀ ਆਹ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਹੋਇਆ। ਲੋਕ ਆਪ ਕਹਿ ਰਹੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੀਤਾ ਨਾ ਕਾਂਗਰਸ ਨੇ ਕੀਤਾ, ਨਾ ਇਹਨਾਂ ਜਿਹੜੇ ਸੀ ਡਰਾਮੇਬਾਜ਼ ਇਹਨਾਂ ਨੇ ਕੀਤਾ, ਕਿਉਂਕਿ ਪੰਜ ਸਾਲ ਕਾਂਗਰਸ ਨੇ ਵੀ ਐਵੇਂ ਲੰਘਾਏ, ਕੋਈ ਲੋਕਾਂ 'ਚ ਨਹੀਂ ਗਏ, ਕੋਈ ਲੋਕਾਂ ਦੀ ਸੇਵਾ ਨਹੀਂ ਕੀਤੀ, ਕੋਈ ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਈ। ਜਿਹੜੇ ਸਾਢੇ ਤਿੰਨ ਸਾਲ ਇਹਨਾਂ ਨੇ ਵੀ ਸਿਰਫ ਡਰਾਮੇ ਕਰਦਿਆਂ ਨਹੀਂ ਪੰਜਾਬ ਦੇ ਵਿੱਚ ਲੰਘਾਤੇ। ਤੁਸੀਂ ਆਪ ਦੇਖ ਲਓ, ਤੁਸੀਂ ਮੀਡੀਆ ਦੇ ਨਾਲ ਸੰਬੰਧਿਤ ਹੋ, ਮੀਡੀਆ ਜਿਹੜੇ ਮੀਡੀਆ ਦੇ ਤੁਹਾਡੇ ਲੋਕ ਨੇ ਕਿੰਨੇ ਧੱਕੇ ਹੋ ਰਹੇ ਨੇ। ਕੋਈ ਸ਼ੋ- ਜਿਹੜੇ ਸੋਸ਼ਲ ਮੀਡੀਆ ਚਲਾਉਣੇ, ਜਿਵੇਂ ਤੁਸੀਂ ਲੋਕ ਆਪਣੇ ਚੈਨਲ ਚਲਾਉਣੇ ਹੋ, ਉਹ ਜੇ ਕੋਈ ਆਪਦੀ ਗੱਲ ਕਰਦਾ, ਜੇ ਕੋਈ ਲੋਕਾਂ ਦੀ ਆਵਾਜ਼ ਦੀ ਗੱਲ ਕਰਦਾ, ਉਹਨਾਂ ਦੇ ਚੱਕ ਕੇ ਪਰਚੇ ਦੇ ਦਿੰਦੇ ਨੇ। ਤੁਹਾਡੇ ਸਾਹਮਣੇ ਐਗਜ਼ਾਮਪਲਸ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਆਵੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਨਹੀਂ। ਰੋਜ਼ ਕਤਲੋਗਾਰਤ ਹੋ ਰਹੇ ਨੇ, ਰੋਜ਼ ਲੋਕਾਂ ਨਾਲ ਧੱਕਾ ਹੋ ਰਿਹਾ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਸੜਕਾਂ ਦਾ ਕਿੰਨਾ ਬੁਰਾ ਹਾਲ ਆ। ਆਪਾਂ ਜੇ ਬਾਹਰ ਨਾ ਜਾਈਏ, ਆਪਣੇ ਹਲਕੇ ਦੀ ਗੱਲ ਕਰੀਏ, ਤੁਸੀਂ ਕਿਤੇ ਇਮਾਨਦਾਰੀ ਨਾਲ ਸਾਡੇ ਹਲਕਾ ਵਿਧਾਇਕ ਦੇ ਜਿਹੜਾ ਪਿੰਡ ਆ ਉਹਦੀ ਫਿਰਨੀ ਤੋਂ ਦੀ ਆ, ਹੁਣ ਬਰਸਾਤ ਪਏ ਚ ਗੇੜਾ ਦੇ ਕੇ ਦਿਖਾ ਦਿਓ, ਜੇ ਤੁਹਾਡਾ ਮੋਟਰਸਾਈਕਲ ਅੱਗੇ ਲੰਘ ਗਿਆ ਮੈਨੂੰ ਕਹਿ ਦਿਓ। ਕਿਉਂਕਿ ਜਿਹੜੇ ਲੋਕ ਆਪਦੇ ਪਿੰਡ ਦਾ ਵਿਕਾਸ ਨਹੀਂ ਕਰ ਸਕਦੇ, ਉਹ ਹਲਕੇ ਦਾ ਕੀ ਵਿਕਾਸ ਕਰਨਗੇ? ਜਿਹੜੇ ਐਮਐਲਏ ਨੇ, ਜਿਹੜੇ ਮਿਨਿਸਟਰ ਨੇ, ਉਹ ਕੀ ਪੰਜਾਬ ਦਾ ਵਿਕਾਸ ਕਰਨਗੇ? ਉਹਨਾਂ ਦਾ ਵਿਜ਼ਨ ਹੀ ਕੋਈ ਨਹੀਂ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਚਾਹ ਰਹੇ ਨੇ।
ਇੱਕ ਸਰ, ਤੁਸੀਂ ਪੰਜਾਬ ਪੱਧਰ ਦੇ ਮਤਲਬ ਹਲਕਾ ਭਦੌੜ ਤੋਂ ਨੁਮਾਇੰਦਗੀ ਕਰ ਰਹੇ ਹੋ, ਪੰਜਾਬ ਪੱਧਰ ਦੇ ਕੈਂਡੀਡੇਟ ਹੋ, ਤੇ ਕੀ ਫਿਊਚਰ ਦੇ ਵਿੱਚ ਬੀਜੇਪੀ ਨਾਲ ਤੁਹਾਡਾ ਅਲਾਇੰਸ ਹੋ ਸਕਦਾ?
ਦੇਖੋ, ਇਹ ਜਿਹੜਾ ਇਹ ਜਿਹੜੀ ਬੀਜੇਪੀ ਨਾਲ ਅਲਾਇੰਸ ਦੀ ਗੱਲ ਆ, ਇਹ ਮੇਰੇ ਪਰਵਿਊ ਤੋਂ ਬਾਹਰ ਆ। ਮੇਰੇ ਨਾਲ ਵਰਕਿੰਗ ਕਮੇਟੀ ਮੈਂਬਰ ਸਾਡੇ ਖੜੇ ਨੇ ਜੈਲਦਾਰ ਸਾਹਿਬ, ਇਹ ਸਾਡੇ ਪਰਵਿਊ ਤੋਂ ਬਾਹਰ ਆ। ਇਹ ਕੋਰ ਕਮੇਟੀ ਨੇ, ਪਾਰਟੀ ਨੇ ਨੇ ਫੈਸਲਾ ਲੈਣਾ ਵੀ ਕੋਰ ਕਮੇਟੀ ਫੈਸਲਾ ਕੀ ਲੈਂਦੀ ਹੈ। ਕੋਰ ਕਮੇਟੀ ਜੋ ਫੈਸਲਾ ਲਊਗੀ, ਕਿਉਂਕਿ ਉਹ ਤਾਂ ਉਹਨਾਂ ਦੇ ਪਰਵਿਊ 'ਚ ਹੈ, ਵਰਕਿੰਗ ਕਮੇਟੀ ਦੇ ਪਰਵਿਊ 'ਚ ਨਹੀਂ ਹੈ। ਇਸ ਕਰਕੇ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਬੀਜੇਪੀ ਨਾਲ ਸਾਡਾ ਅਲਾਇੰਸ ਹੋ ਸਕਦਾ, ਨਹੀਂ ਹੋ ਸਕਦਾ, ਕੋਰ ਕਮੇਟੀ ਨੇ ਡਿਸਾਈਡ ਕਰਨਾ। Thank you sir.